ਅਸੀਂ ਪਹਿਲੇ ਦਿਨ ਹੀ ਕਿਸੇ ਨਾਲ ਕੋਈ ਟੱਕਰ ਨਹੀਂ ਲੈ ਕੇ ਚੱਲੇ। ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਆਮ ਆਦਮੀ ਪਾਰਟੀ ਜਿਹੜੀ ਕੰਮ ਦੀ ਰਾਜਨੀਤੀ ਕਰਦੀ ਆ ਔਰ ਕੰਮਾਂ ਦੇ ਆਧਾਰ ਤੇ ਅਸੀਂ ਲੁਧਿਆਣਾ ਦੇ ਲੋਕਾਂ ਕੋਲ ਗਏ ਸੀਗੇ ਔਰ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਵੀ ਕਲੀਅਰ ਹੋ ਗਿਆ ਤੇ ਜਿਹੜੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਨੇ ਉਹਨਾਂ ਨੂੰ ਵੀ ਜਿਹੜਾ ਕਲੀਅਰ ਹੋ ਗਿਆ ਕਿ ਲੋਕ ਨੇ ਜਿਹੜੇ ਉਹ ਕੰਮਾਂ ਤੋਂ ਖੁਸ਼ ਨੇ ਔਰ ਕੰਮਾਂ ਦੇ ਆਧਾਰ ਤੇ ਲੁਧਿਆਣਾ ਦੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ। ਜਿਹੜਾ ਆਸ਼ੂ ਜੀ ਦਾ ਜਿਹੜਾ ਰਵੱਈਆ, ਜਿਹੜਾ ਬਿਹੇਵੀਅਰ ਹੈਗਾ, ਉਹਨੂੰ ਲੁਧਿਆਣਾ ਦੇ ਲੋਕ ਜਿਹੜੇ ਅਜੇ ਭੁੱਲੇ ਨਹੀਂ ਹੈਗੇ। ਤਿੰਨ ਸਾਲ ਪਹਿਲਾਂ ਹੀ ਜਿਹੜਾ ਉਹਨਾਂ ਨੇ ਗੋਗੀ ਜੀ ਨੂੰ ਜਿਹੜਾ ਉੱਥੇ ਮੌਕਾ ਦਿੱਤਾ ਸੀਗਾ। ਸੋ ਮੈਂ ਚਾਹੁੰਦੀ ਹਾਂ ਕਿ ਉਹ ਇੱਕ ਵਾਰ ਆਪਣੀ ਪੀੜ੍ਹੀ ਥੱਲੇ ਜਿਹੜਾ ਸੋਟਾ ਮਾਰ ਕੇ ਦੇਖ ਲੈਣ ਔਰ ਲੋਕਾਂ ਦਾ ਨੁਮਾਇੰਦਾ ਕਿਹੋ ਜਿਹਾ ਹੁੰਦਾ ਉਹ ਜਿਹੜਾ ਉਹਨਾਂ ਨੂੰ ਮੈਨੂੰ ਲੱਗਦਾ ਕਿ ਤਿੰਨ ਸਾਲਾਂ ਦੇ ਵਿੱਚ ਜਿੱਥੇ ਜੇ ਅਜੇ ਸਮਝ ਨਹੀਂ ਆਈ ਹੈਗੀ ਤਾਂ ਅੱਜ ਦੂਜੀ ਵਾਰ ਹਾਰ ਕੇ ਜਿਹੜੀ ਉਹ ਸਮਝ ਜਿਹੜੀ ਆ ਜਾਣੀ ਚਾਹੀਦੀ ਹੈ। ਬਹੁਤ ਛੋਟੀ ਉਮਰ ਹੈ ਪਾਰਟੀ ਦੀ ਔਰ ਬਹੁਤ ਛੋਟੀ ਉਮਰ ਦੇ ਵਿੱਚ ਪਾਰਟੀ ਅੱਜ ਜਿਹੜੀ ਨੈਸ਼ਨਲ ਪਾਰਟੀ ਬਣੀ ਹੈ ਔਰ ਜਿਹਦੇ ਵਿੱਚ ਮੇਰੇ ਵਰਗੇ ਆਮ ਪਰਿਵਾਰਾਂ ਦੇ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਮਿਲਿਆ, ਐਮ ਐਲ ਏ ਬਣਾਇਆ। ਸਤਾਈ ਸਾਲ ਦੀ ਉਮਰ ਦੇ ਵਿੱਚ ਸੰਗਰੂਰ ਵਾਲਿਆਂ ਨੇ ਮੈਨੂੰ ਜਿਹੜਾ ਇੱਥੋਂ ਮੌਕਾ ਦਿੱਤਾ। ਸੋ ਇਹ ਸਾਰਾ ਚੀਜ਼ ਜਿਹੜਾ ਕੁਛ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸੰਭਵ ਸੀ ਔਰ ਪਾਰਟੀ ਦੇ ਵਿੱਚ ਹੋ ਰਿਹਾ ਤੇ ਲੋਕ ਨੇ ਜਿਹੜੇ ਉਹ ਬਦਲ ਚਾਹੁੰਦੇ ਆ ਔਰ ਇਹਨਾਂ ਪਾਰਟੀਆਂ ਤੋਂ ਜਿਹੜੇ ਦੁਖੀ ਆ। ਸੋ ਇਸੇ ਕਰਕੇ ਅੱਜ ਮੈਂ ਸਮਝਦੀ ਹਾਂ ਕਿ ਲੋਕ ਨੇ ਜਿਹੜੇ ਚਾਹੇ ਪੰਜਾਬ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ, ਚਾਹੇ ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ, ਉਹ ਪਾਰਟੀ ਦੀਆਂ ਨੀਤੀਆਂ ਤੋਂ ਜਿਹੜੇ ਖੁਸ਼।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੁਧਿਆਣਾ ਪੱਛਮੀ ਜਿਮਨੀ ਚੋਣ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ ਆ ਚੁੱਕੀ ਹੈ। ਸੋ ਸੰਜੀਵ ਅਰੋੜਾ ਤਕਰੀਬਨ ਸਾਢੇ ਦਸ ਹਜ਼ਾਰ ਵੋਟ ਨਾਲ ਜਿੱਤ ਚੁੱਕੇ ਹਨ। ਜਸ਼ਨ ਮਨਾ ਰਹੀ ਆਮ ਆਦਮੀ ਪਾਰਟੀ। ਹਲਕਾ ਸੰਗਰੂਰ ਤੋਂ ਨਰਿੰਦਰ ਕੌਰ ਭਰਾਜ ਐਮਐਲਏ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਲੰਮਾ ਸਮਾਂ ਉੱਥੇ ਚੋਣ ਪ੍ਰਚਾਰ ਵੀ ਕੀਤਾ। ਗੱਲਬਾਤ ਕਰਾਂਗੇ। ਭਰਾਜ ਜੀ, ਅੱਜ ਦਸ ਹਜ਼ਾਰ ਵੋਟ ਨਾਲ ਤਕਰੀਬਨ ਸੰਜੀਵ ਅਰੋੜਾ ਜਿੱਤੇ ਨੇ, ਕੀ ਲੱਗਦਾ ਤੁਹਾਡਾ ਅਨੁਮਾਨ ਕੀ ਸੀ, ਜਿਵੇਂ ਤੁਸੀਂ ਉੱਥੇ ਗਰਾਊਂਡ ਜ਼ੀਰੋ ਤੋਂ ਪਹਿਲਾਂ ਚੋਣ ਪ੍ਰਚਾਰ ਵੀ ਕੀਤਾ?
ਬਿਲਕੁਲ, ਜਦੋਂ ਪਾਰਟੀ ਨੇ ਲੁਧਿਆਣੇ ਡਿਊਟੀ ਲਾਈ ਤਾਂ ਲੋਕਾਂ ਦੇ ਵਿੱਚ ਗਏ, ਲੁਧਿਆਣਾ ਵਾਸੀਆਂ ਦੇ ਵਿੱਚ ਗਏ, ਕਿਉਂਕਿ ਸਾਡੇ ਭਰਾ ਸਵਰਗੀ ਗੋਗੀ ਜੀ ਦੇ ਜਾਣ ਤੋਂ ਬਾਅਦ ਜਿਹੜੀ ਇਹ ਚੋਣ ਹੋਈ ਹੈ ਤਾਂ ਲੋਕ ਆਪ ਮੁਹਾਰੇ ਸਾਨੂੰ ਜਿਹੜਾ ਬਾਹਰ ਨਿਕਲ ਕੇ ਕਹਿੰਦੇ ਸੀ ਕਿ ਭਾਈ ਕਿ ਜਿਹੜੇ ਸਰਕਾਰ ਦੇ ਕੰਮ ਨੇ ਅਸੀਂ ਉਹਨਾਂ ਕੰਮਾਂ ਤੋਂ ਜਿਹੜੇ ਖੁਸ਼ ਹਾਂ ਔਰ ਅਸੀਂ ਜਿਹੜਾ ਲੋਕ ਜਿਹੜਾ ਸਰਕਾਰ ਨੂੰ ਇਹ ਅਸੀਂ ਜਿਹੜਾ ਉਹ ਫਤਵਾ ਦੇਵਾਂਗੇ, ਮਾਣ ਵਧਾਵਾਂਗੇ। ਸੋ ਅੱਜ ਪਾਰਟੀ ਦਾ ਮਾਣ ਵਧਾਇਆ। ਮੈਂ ਜਿੱਥੇ ਮੈਂ ਲੁਧਿਆਣਾ ਵਾਸੀਆਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਪਾਰਟੀ ਦਾ ਮਾਣ ਵਧਾਇਆ, ਪਾਰਟੀ ਨੂੰ ਫਤਵਾ ਦਿੱਤਾ, ਉੱਥੇ ਹੀ ਮੈਂ ਪਾਰਟੀ ਦੇ ਸਾਰੇ ਜਿਹੜੇ ਵਰਕਰ ਨੇ ਜਿਨ੍ਹਾਂ ਨੇ ਮਿਹਨਤ ਕੀਤੀ ਆ ਉਹਨਾਂ ਨੂੰ ਵੀ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ ਔਰ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦੀ ਹਾਂ। ਸਾਰਿਆਂ ਦੀ ਮਿਹਨਤ ਆ ਜਿਹੜੀ ਉਹ ਰੰਗ ਲੈ ਕੇ ਆਈ ਆ ਔਰ ਅੱਜ ਵਿਰੋਧੀਆਂ ਦੇ ਜਿਹੜੇ ਜਿਹੜੇ ਜ਼ੁਬਾਨ ਸੀ ਉਹ ਬੰਦ ਹੋਈ ਹੈ ਤੇ ਜਿਹੜੇ ਲੋਕ ਨੇ, ਲੁਧਿਆਣਾ ਦੇ ਵਾਸੀ ਨੇ, ਉਹਨਾਂ ਨੇ ਪਾਰਟੀ ਦੀਆਂ ਨੀਤੀਆਂ ਤੇ ਪਾਰਟੀ ਦੇ ਕੀਤੇ ਹੋਏ ਕੰਮਾਂ ਤੇ ਜਿਹੜੀ ਮੋਹਰ ਲਾਈ ਹੈ।
ਬਿਲਕੁਲ, ਪਹਿਲਾਂ ਲੱਗਦਾ ਸੀ ਕਿ ਕਾਂਗਰਸ ਨਾਲ ਟੱਕਰ ਆ, ਬੀਜੇਪੀ ਨਾਲ ਵੀ ਹੋ ਸਕਦੀ ਹੈ, ਬੀਜੇਪੀ ਵੱਧ ਵੋਟ ਲੈ ਕੇ ਗਈ ਤਾਂ ਆਮ ਆਦਮੀ ਪਾਰਟੀ ਨੂੰ ਫਾਇਦਾ ਹੋ ਸਕਦਾ, ਕਾਫੀ ਕੁਝ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ। ਪਰ ਅੱਜ ਉਸ ਸਮੇਂ ਵੀ ਜਦੋਂ ਤੀਜਾ ਪੜਾਅ ਚੱਲ ਰਿਹਾ ਸੀ ਕਿ ਬੀਜੇਪੀ ਦੂਜੇ ਨੰਬਰ ਤੇ ਆ ਗਈ, ਕਿ ਬੀਜੇਪੀ ਨੂੰ ਵੀ ਬਹੁਤ ਵੋਟ ਪੈ ਰਹੀ ਆ, ਐਵੇਂ ਜੇ ਲੱਗ ਰਿਹਾ ਸੀ। ਤੁਹਾਨੂੰ ਕਿਵੇਂ ਜਿਹਾ ਲੱਗ ਰਿਹਾ ਸੀ ਕਿ ਬੀਜੇਪੀ ਨਾਲ ਟੱਕਰ ਆ ਜਾਂ ਪਹਿਲਾਂ ਕਾਂਗਰਸ ਨਾਲ ਟੱਕਰ, ਕਿਵੇਂ ਲੱਗ ਰਹੀ ਸੀ?
ਅਸੀਂ ਪਹਿਲੇ ਦਿਨ ਹੀ ਕਿਸੇ ਨਾਲ ਕੋਈ ਟੱਕਰ ਨਹੀਂ ਲੈ ਕੇ ਚੱਲੇ। ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਆਮ ਆਦਮੀ ਪਾਰਟੀ ਜਿਹੜੀ ਕੰਮ ਦੀ ਰਾਜਨੀਤੀ ਕਰਦੀ ਆ ਔਰ ਕੰਮਾਂ ਦੇ ਆਧਾਰ ਤੇ ਅਸੀਂ ਲੁਧਿਆਣਾ ਦੇ ਲੋਕਾਂ ਕੋਲ ਗਏ ਸੀਗੇ ਔਰ ਅੱਜ ਇਹ ਪੰਜਾਬ ਦੇ ਲੋਕਾਂ ਨੂੰ ਵੀ ਕਲੀਅਰ ਹੋ ਗਿਆ ਤੇ ਜਿਹੜੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਨੇ ਉਹਨਾਂ ਨੂੰ ਵੀ ਜਿਹੜਾ ਕਲੀਅਰ ਹੋ ਗਿਆ ਕਿ ਲੋਕ ਨੇ ਜਿਹੜੇ ਉਹ ਕੰਮਾਂ ਤੋਂ ਖੁਸ਼ ਨੇ ਔਰ ਕੰਮਾਂ ਦੇ ਆਧਾਰ ਤੇ ਲੁਧਿਆਣਾ ਦੇ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ ਨੇ।
ਬਿਲਕੁਲ, ਆਸ਼ੂ ਜੀ ਇਲਜ਼ਾਮ ਲਾ ਰਹੇ ਸੀ ਖਾਸੇ ਕਿ ਕਾਫੀ ਉਹਨਾਂ ਨੇ ਕਿਹਾ ਕਿ ਇੱਥੇ ਧੱਕੇਸ਼ਾਹੀ ਹੋ ਰਿਹਾ, ਕਿਟਾਂ ਫੜੀਆਂ ਗਈਆਂ, ਕਿ ਕਿਟਾਂ ਵੰਡੀਆਂ ਗਈਆਂ ਨੇ, ਕਿ ਸਰਕਾਰ ਜੇ ਹੈਗੀ ਆ ਕੰਮ ਕਰਾਉਂਦੀ ਆ ਤਾਂ ਕਿਟਾਂ ਵੰਡਣ ਦੀ ਕੀ ਲੋੜ ਸੀ, ਆਪਣੇ ਆਪ ਵੋਟਾਂ ਪੈਣੀਆਂ ਸੀ।
ਦੇਖੋ, ਜਿਹੜੀ ਗੁੰਡਾਗਰਦੀ ਜਿਹੜਾ ਇਹਨਾਂ ਸਰਕਾਰਾਂ ਦੇ ਟਾਈਮ ਦੇ ਵਿੱਚ ਹੁੰਦੀ ਰਹੀ ਹੈ, ਇਹ ਇਹਨਾਂ ਨੂੰ ਲੱਗਦਾ ਕਿ ਸਾਰੇ ਸਾਡੇ ਵਰਗੇ ਨੇ। ਸੋ ਜਿਹੜਾ ਆਸ਼ੂ ਜੀ ਦਾ ਜਿਹੜਾ ਰਵੱਈਆ, ਜਿਹੜਾ ਬਿਹੇਵੀਅਰ ਹੈਗਾ, ਉਹਨੂੰ ਲੁਧਿਆਣਾ ਦੇ ਲੋਕ ਜਿਹੜੇ ਅਜੇ ਭੁੱਲੇ ਨਹੀਂ ਹੈਗੇ। ਤਿੰਨ ਸਾਲ ਪਹਿਲਾਂ ਹੀ ਜਿਹੜਾ ਉਹਨਾਂ ਨੇ ਗੋਗੀ ਜੀ ਨੂੰ ਜਿਹੜਾ ਉੱਥੇ ਮੌਕਾ ਦਿੱਤਾ ਸੀਗਾ। ਸੋ ਮੈਂ ਚਾਹੁੰਦੀ ਹਾਂ ਕਿ ਉਹ ਇੱਕ ਵਾਰ ਆਪਣੀ ਪੀੜ੍ਹੀ ਥੱਲੇ ਜਿਹੜਾ ਸੋਟਾ ਮਾਰ ਕੇ ਦੇਖ ਲੈਣ ਔਰ ਲੋਕਾਂ ਦਾ ਨੁਮਾਇੰਦਾ ਕਿਹੋ ਜਿਹਾ ਹੁੰਦਾ ਉਹ ਜਿਹੜਾ ਉਹਨਾਂ ਨੂੰ ਮੈਨੂੰ ਲੱਗਦਾ ਕਿ ਤਿੰਨ ਸਾਲਾਂ ਦੇ ਵਿੱਚ ਜਿੱਥੇ ਜੇ ਅਜੇ ਸਮਝ ਨਹੀਂ ਆਈ ਹੈਗੀ ਤਾਂ ਅੱਜ ਦੂਜੀ ਵਾਰ ਹਾਰ ਕੇ ਜਿਹੜੀ ਉਹ ਸਮਝ ਜਿਹੜੀ ਆ ਜਾਣੀ ਚਾਹੀਦੀ ਆ। ਤੇ ਜਿਸ ਤਰੀਕੇ ਨਾਲ ਲੋਕ ਤੁਹਾਨੂੰ ਪਿਆਰ ਦਿੰਦੇ ਨੇ, ਹੱਥਾਂ ਤੇ ਚੁੱਕਦੇ ਆ, ਫੁੱਲਾਂ ਦੀ ਵਰਖਾ ਕਰਦੇ ਆ, ਤੁਹਾਨੂੰ ਇੰਨਾ ਪਿਆਰ ਦਿੰਦੇ ਆ, ਤੇ ਉਹਨਾਂ ਲੋਕਾਂ ਨਾਲ ਕਿੱਦਾਂ ਦਾ ਰਵੱਈਆ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਣਾ, ਮੈਨੂੰ ਲੱਗਦਾ ਕਿ ਅੱਜ ਆਸ਼ੂ ਜੀ ਨੂੰ ਜ਼ਿਆਦਾ ਸਮਝ ਆ ਗਈ ਹੋਣੀ ਆ।
ਬਿਲਕੁਲ, ਰਾਜ ਸਭਾ ਸੀਟ ਖਾਲੀ ਹੋ ਗਈ। ਪਹਿਲਾਂ ਵੀ ਕਿਆਸ ਰਾਈਆਂ ਇਹ ਸੀ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ 'ਚ ਜਾ ਸਕਦੇ ਨੇ ਜਾਂ ਕੋਈ ਹੋਰ ਜਾ ਸਕਦਾ। ਕੀ ਲੱਗਦਾ, ਕਿਉਂਕਿ ਰਾਜ ਸਭਾ ਸੀਟ ਵੀ ਖਾਲੀ ਹੋ ਗਈ, ਜੇ ਇੱਕ ਦੀ ਭਰਪਾਈ ਹੋ ਗਈ ਤਾਂ ਦੂਜੀ ਖਾਲੀ।
ਦੇਖੋ ਜੀ, ਇਹ ਮੇਰੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ। ਪਾਰਟੀ ਲੈਵਲ ਤੇ ਜਿਹੜੀ ਇਹਦੀ ਚਰਚਾ ਹੋਣੀ ਆ, ਸਾਰੀ ਲੀਡਰਸ਼ਿਪ ਹੋਊਗੀ, ਸਾਡੀ ਰਾਏ ਲਈ ਜਾਊਗੀ ਤਾਂ ਜ਼ਰੂਰ ਦੇਵਾਂਗੇ।
ਠੀਕ ਹੈ, ਤੇ ਬਾਕੀ ਲੱਡੂ ਵੀ ਵੰਡੇ ਨੇ ਹੁਣ ਸਾਰੇ ਨਾਲ ਦੇ ਤੁਹਾਡੇ?
ਜੀ ਜੀ ਅਸੀਂ ਜਿਹੜਾ ਭਵਾਨੀਗੜ੍ਹ ਆਈ ਸੀ ਮੈਂ, ਸਾਡੇ ਸਾਰੇ ਵਰਕਰ ਨੇ, ਪਿੰਡਾਂ ਤੋਂ ਸਰਪੰਚ ਵੀ ਖੜੇ ਆ, ਸਾਡੇ ਪ੍ਰਧਾਨ ਜੀ ਖੜੇ ਆ, ਸੋ ਸਾਰਿਆਂ ਨੇ ਜਿਹੜੀ ਖੁਸ਼ੀ ਮਨਾਈ ਔਰ ਬਹੁਤ ਖੁਸ਼ੀ ਦੀ ਗੱਲ ਆ। ਜਿੱਥੇ ਅਸੀਂ ਅੱਜ ਪੰਜਾਬ ਦੇ ਵਿੱਚ ਲੁਧਿਆਣਾ ਸੀਟ ਜਿਹੜੀ ਅਸੀਂ ਜਿੱਤੀ ਹੈ, ਉੱਥੇ ਹੀ ਅੱਜ ਬੀਜੇਪੀ ਦਾ ਜਿਹੜਾ ਗੜ੍ਹ ਹੈ, ਅੱਜ ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ ਆ, ਬੀਜੇਪੀ ਦੀ ਗੁਜਰਾਤ ਦੇ ਵਿੱਚ ਸਰਕਾਰ ਆ। ਅੱਜ ਗੁਜਰਾਤ ਦੇ ਵਿੱਚ ਜਿਹੜੀ ਪਾਰਟੀ ਦੀ ਜਿਹੜੀ ਸੰਨ ਲੱਗੀ ਆ, ਜਿਹੜੇ ਅੱਜ ਲੋਕਾਂ ਨੇ, ਗੁਜਰਾਤ ਦੇ ਲੋਕਾਂ ਨੇ ਗੁਜਰਾਤ ਮਾਡਲ ਨੂੰ, ਬੀਜੇਪੀ ਦੀ ਜਿਹੜੀ ਰਾਜਨੀਤੀ ਨੂੰ ਨਕਾਰਦੇ ਹੋਏ ਅੱਜ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ। ਇਹ ਜਿਹੜਾ ਪੂਰੇ ਦੇਸ਼ ਦੇ ਵਿੱਚ ਇੱਕ ਜਿਹੜੀ ਇੱਕ ਨਵਾਂ ਸਿਨੈਰੀਓ ਜਿਹੜਾ ਅੱਜ ਬਣਿਆ।
ਬਿਲਕੁਲ, ਜਦੋਂ ਪਹਿਲਾਂ ਵਿਧਾਨ ਸਭਾ ਚੋਣਾਂ ਹੋਈਆਂ ਨੇ ਗੁਜਰਾਤ 'ਚ, ਉਦੋਂ ਕੀ ਲੱਗਦਾ, ਉਦੋਂ ਲੋਕ ਸਮਝੇ ਨਹੀਂ ਸੀ, ਜਿਹੜੇ ਹੁਣ ਸਮਝੇ ਨੇ ਕਿ ਹੁਣ ਵੱਧ ਤੋਂ ਵੱਧ, ਕਿਉਂਕਿ ਵੱਡੀ ਵੋਟ ਨਾਲ ਜਿੱਤ ਹੋਈ ਆ ਉੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ।
ਦੇਖੋ, ਗੁਜਰਾਤ ਦੇ ਲੋਕ ਜਿਹੜਾ ਮੈਂ ਸਮਝਦੀ ਹਾਂ ਕਿ ਅ, ਜਿਹੜੇ ਚਾਹੁੰਦੇ ਨੇ ਕਿ ਉਹਨਾਂ ਨੂੰ ਲੱਗਦਾ ਸੀ ਕਿ ਸ਼ਾਇਦ ਜੇ ਅੱਜ ਕੇਂਦਰ ਦੇ ਵਿੱਚ ਭਾਜਪਾ ਤਾਂ ਗੁਜਰਾਤ ਦੇ ਵਿੱਚ ਜਿਹੜਾ ਕੁਝ ਜਿਹੜੇ ਕੋਈ ਕੰਮ ਹੋਣਗੇ, ਕੋਈ ਚੰਗੀ ਸਿੱਖਿਆ ਹੋਊਗੀ, ਚੰਗਾ ਸਿਹਤ ਸਹੂਲਤਾਂ ਮਿਲਣਗੀਆਂ। ਪਰ ਜਦੋਂ ਉਹਨਾਂ ਨੇ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਉਹ ਚੀਜ਼ਾਂ ਨਹੀਂ ਮਿਲੀਆਂ ਹੈਗੀਆਂ, ਤੇ ਉਹਨਾਂ ਨੇ ਅੱਜ ਪਾਰਟੀ ਦੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਕੰਮ ਨੇ, ਉਹਨਾਂ ਤੋਂ ਆਧਾਰ ਤੇ ਮੈਨੂੰ ਸਮਝਦੀ ਹਾਂ ਕਿ ਚਾਹੇ ਦਿੱਲੀ ਦੇ ਵਿੱਚ ਕੀਤੇ ਸੀ, ਚਾਹੇ ਅੱਜ ਪੰਜਾਬ ਦੇ ਵਿੱਚ ਸਰਕਾਰ ਕੰਮ ਕਰ ਰਹੀ ਹੈ, ਤੇ ਉਹਦੀ ਚਰਚਾ ਜਿਹੜੀ ਪੂਰੀ ਪੰਜਾਬ, ਪੂਰੇ ਇੰਡੀਆ ਦੇ ਵਿੱਚ ਹੋ ਰਹੀ ਹੈ। ਤੇ ਅੱਜ ਇਸੇ ਕਰਕੇ ਮੈਂ ਸਮਝਦੀ ਹਾਂ ਕਿ ਗੁਜਰਾਤ ਦੇ ਲੋਕਾਂ ਨੇ ਬੀਜੇਪੀ ਨੂੰ ਨਕਾਰਦੇ ਹੋਏ ਆਮ ਆਦਮੀ ਪਾਰਟੀ ਨੂੰ ਜਿਹੜਾ
ਬਿਲਕੁਲ, ਜਾਣੀ ਕਿ ਪੂਰੇ ਦੇਸ਼ 'ਚ ਹੌਲੀ ਹੌਲੀ ਆਮ ਆਦਮੀ ਪਾਰਟੀ ਦੀ ਇੱਕ ਜਿਵੇਂ ਕਦਮ ਵੱਧਦਾ ਜਾ ਰਿਹਾ, ਕਿਉਂਕਿ ਅ, ਗੱਲਬਾਤ ਇਹ ਵੀ ਹੋ ਰਹੀ ਹੈ ਕਿ ਆਉਣ ਵਾਲੀ ਬਿਹਾਰ ਚੋਣਾਂ ਵੀ ਆਮ ਆਦਮੀ ਪਾਰਟੀ ਵਧੀਆ ਤਰੀਕੇ ਨਾਲ ਲੜਨ ਜਾ ਰਹੀ ਹੈ।
ਅ, ਬਹੁਤ ਛੋਟੀ ਉਮਰ ਹੈ ਪਾਰਟੀ ਦੀ ਔਰ ਬਹੁਤ ਛੋਟੀ ਅ, ਉਮਰ ਦੇ ਵਿੱਚ ਪਾਰਟੀ ਅੱਜ ਜਿਹੜੀ ਨੈਸ਼ਨਲ ਪਾਰਟੀ ਬਣੀ ਹੈ ਔਰ ਜਿਹਦੇ ਵਿੱਚ ਮੇਰੇ ਵਰਗੇ ਆਮ ਪਰਿਵਾਰਾਂ ਦੇ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਮਿਲਿਆ, ਐਮਐਲਏ ਬਣਾਇਆ। ਸਤਾਈ ਸਾਲ ਦੀ ਉਮਰ ਦੇ ਵਿੱਚ ਸੰਗਰੂਰ ਵਾਲਿਆਂ ਨੇ ਮੈਨੂੰ ਅ, ਜਿਹੜਾ ਇੱਥੋਂ ਮੌਕਾ ਦਿੱਤਾ। ਸੋ ਇਹ ਸਾਰਾ ਚੀਜ਼ ਜਿਹੜਾ ਕੁਛ ਹੈਗਾ ਉਹ ਆਮ ਆਦਮੀ ਪਾਰਟੀ ਦੇ ਵਿੱਚ ਸੰਭਵ ਸੀ ਔਰ ਪਾਰਟੀ ਦੇ ਵਿੱਚ ਹੋ ਰਿਹਾ, ਤੇ ਲੋਕ ਨੇ ਜਿਹੜੇ ਉਹ ਬਦਲ ਚਾਹੁੰਦੇ ਆ ਔਰ ਇਹਨਾਂ ਪਾਰਟੀਆਂ ਤੋਂ ਜਿਹੜੇ ਦੁਖੀ ਆ। ਸੋ ਇਸੇ ਕਰਕੇ ਅੱਜ ਮੈਂ ਸਮਝਦੀ ਹਾਂ ਕਿ ਲੋਕ ਨੇ ਜਿਹੜੇ ਚਾਹੇ ਪੰਜਾਬ ਦੇ ਵਿੱਚ, ਚਾਹੇ ਦਿੱਲੀ ਦੇ ਵਿੱਚ, ਚਾਹੇ ਅ, ਭਾਰਤ ਦੇ ਬਾਕੀ ਹਿੱਸਿਆਂ ਦੇ ਵਿੱਚ, ਉਹ ਪਾਰਟੀ ਦੀਆਂ ਨੀਤੀਆਂ ਤੋਂ ਜਿਹੜੇ ਖੁਸ਼ ਨੇ।
ਬਿਲਕੁਲ ਜੀ। ਸੋ ਐਮਐਲਏ ਨਰਿੰਦਰ ਕੌਰ ਭਰਾਜ, ਲੱਡੂ ਵੰਡੇ ਗਏ ਨੇ ਭਵਾਨੀਗੜ੍ਹ 'ਚ, ਜਸ਼ਨ ਮਨਾਏ ਜਾ ਰਹੇ ਨੇ ਕਿ ਲੁਧਿਆਣਾ ਪੱਛਮੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੱਡੀ ਜਿੱਤ ਹੋਈ ਹੈ ਤੇ ਨਾਲ ਹੀ ਗੁਜਰਾਤ ਦੇ ਵਿੱਚ ਵੀ ਅ, ਵੱਡੀ ਵੜਤ ਨਾਲ ਇੱਕ ਸੀਟ ਮਿਲੀ ਆ ਆਮ ਆਦਮੀ ਪਾਰਟੀ ਨੂੰ। ਸੋ ਪੂਰੇ ਪੰਜਾਬ ਦੇ ਵਿੱਚ ਅੱਜ ਜਸ਼ਨ ਮਨਾਏ ਜਾ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.